ਕਦੋਂ ਗਿਣ ਕਦੋਂ ਹੋਈ ਤੇ ਦੀ ਗੱਲ ਸਾਡੀ 3 ਮਹੀਨੇ ਚਾਈ 3 ਮਹੀਨੇ ਘਟੋ ਗਾ 3 ਮਹੀਨੇ ਲਾਗੇ ਹੋਏ ਉਹ ਜਲੀ ਤਾਂ ਗਏ ਮਹੀਨੇ ਨਾਲ ਜ ਆ ਉੱਥੇ ਹੀ ਚੱਲੀ ਹੈ ਵੀ ਗੱਲ ਸਾਨੂੰ ਉਹਨਾਂ ਕਰਾਈ ਨੂੰ ਵੀ ਉਹਨਾਂ ਜੂ ਕੈਮਰੇ ਬੰਦ ਕੀਤੇ ਨੇ ਮੈਂ ਅੰਦਰੋਂ ਹੀ ਕੈਮਰੇ ਗੱਲ ਕਰਾਂਦੇ ਆ ਆਪਦੇ ਫੋਨਾਂ ਦੇ ਗੱਲ ਕਰਾਂਦੇ ਸੀ ਜਦੋਂ ਦੇ ਫੋਨਾਂ ਨੂੰ ਅੰਦਰੋਂ ਬੰਦ ਕਰ ਦਿੱਤੇ ਨੇ ਉਹ ਕਹਿੰਦਾ ਹਹੀ ਵੀ ਆਪਣੇ ਆਪ ਵੋਟਾਂ ਕਰਕੇ ਬੰਦ ਕੀਤੇ ਨੇ ਕੋਈ ਕੋਸ਼ਿਸ਼ ਆਖ ਦਿੰਦਾ ਹੀ ਅਸੀਂ ਉਹਨਾਂ ਕੇ ਨਪੜ ਬੰਦਿਆ ਸੀ ਜਾਂ ਵੋਟਾਂ ਕਰਕੇ ਘਰੇ ਉਹਨਾਂ ਬੰਦ ਕਰ ਦਿੱਤੇ ਹੁਣ ਕੇ ਵੀ ਵੋਟਾਂ ਦਾ ਜੀ ਜਿਆਦਾ ਕਰਨਗੇ ਤੇ ਜਿਆਦਾ ਖਲਾਰ ਹੋਵੇਗਾ ਅਗਲਾ ਦਾ ਸਪੋਰਟ ਕਰੋ ਉਹ ਕਰੋ ਆ ਕਰੋ ਤਰ ਕਰਕੇ ਬੰਦ ਕਰਤੇ ਨੇ ਤੇ ਸਰਕਾਰ ਦਾ ਚਾਹੀਦਾ ਡਗਾ ਕਿਹੜੀਆਂ ਦੇ ਨਾਲ ਵੋਟਾਂ ਪੈਣੀਆਂ ਸੀ ਕਹਿ ਰਹੇ ਥੋੜੀਆਂ ਆਣ ਕੇ ਕਹਿੰਦੇ ਇਹ ਫੁੰਨਾ ਹੀ ਵੋਟਾਂ ਪੜੇ ਵੋਟਾਂ ਤਾਂ ਲੋਕਾਂ ਪਾਉਣੀਆਂ ਸੀ ਜੇ ਵੋਟਾਂ ਰਹੀ ਚੱਲਦੀ ਇਹ ਵੀ ਕੰਮ ਕਰਦੇ ਸਰਕਾਰ ਨੂੰ ਇਹ ਤਾਂ ਕੰਮ ਕਰਨਾ ਚਾਹੀਦਾ ਸੀ 32 ਕਿਲੋਮੀਟਰ ਤੇ ਅਸੀਂ ਬੈਠੇ ਐ ਤੇ ਕਹਿੰਦਾ ਰੋਜ ਬੱਸ ਇਹਦੇ ਦਾਹਰ ਰੁਪਏ ਦੇਾਂਗੇ ਪਹਾੜਾ ਦੇ ਕੇ ਦੁੱਧੇ ਚਲੇ ਮੂਗੇ ਜਾ ਕੇ ਫਿਰ ਮੇਲਾਵਾਂਗੇ ਇੱਥੇ 40-50000 ਰੁਪਇਆ ਲੱਗਦਾ ਹੈ ਤੇ ਸਰਕਾਰਾਂ ਦਾ ਜਈਦਾ ਹੀ ਨਹੀਂ ਬੰਦ ਕਰਨੇ ਕਹਿਆ ਮੋਬਾਈਲ ਮੋਬਾਈਲ ਤਾਂ ਹੀ ਸੁਝਾ ਦਿੱਤੀ ਰੱਖਦੇ ਸਾਨੂੰ ਗਏ ਨਹੀਂ ਦਾਨ ਜਾਂਦੇ ਤਾਂ ਸਾਨੂੰ ਫਿਰ ਵੀ ਇੱਥੇ ਬੈਠੇ ਸਾਰਾ ਕੁ ਪਤਾ ਲੱਗਦਾ ਰਹਿੰਦਾ ਸੀ ਸਾਡਾ ਜਿਹੜਾ ਜੀ ਉੱਥੇ ਸੁੱਖਾਂ ਦੇ ਬਹੁਤ ਚੰਗਾ ਏ ਮਾੜਾ ਏ ਕਿਵੇਂ ਆ ਉਹਨਾਂ ਲਾਦਨ ਦਾ ਪਤਾ ਲੱਗਦਾ ਰਹਿੰਦਾ ਸੀ ਅਗੇ ਦੂਰ ਥਾਲੇ ਜਦੋਂ ਇਹੋ ਜੀ ਪਰੇਸ਼ਾਨੀ ਕਰੀ ਨਹੀਂ ਆਈ ਜਿਹੜੀ ਅੱਜ ਪਰੇਸ਼ਾਨੀ ਨਕਾੜ ਮਾਰੀ ਬੀ ਕੋਈ ਆਪਣੇ ਮੁੰਡੇ ਦੀ ਕੋਈ ਅੱਜ ਕੱਲ੍ਹ ਕੋ ਖੂਨ ਸੰਗਣਾ ਚੱਲੋ ਦਵਾਈ ਦੇ ਉਹਨਾਂ ਵਿੱਚ ਤਾਂ ਨਹੀਂ ਕੋਈ ਦਵਾਈ ਕੱਲੀ ਕੁਝ ਉਹਨੇ ਉੱਥੋਂ ਆ ਦੇ ਟੈਸਟ ਕਰਾ ਲੈਂਦਾ ਸੀ ਆਈ ਨੂੰ ਨੇ ਜੇ ਟੈਸਟ ਕਰਾਇਆ ਪੈਸੇ ਦੀ ਪੁੱਤਰ ਕੋਈ ਗੱਲ ਨਹੀਂ ਪੈਸੇ ਨਹੀਂ ਤੇ ਦੇ ਦਿਆਂਗੇ ਦੇ ਜਾਂਦੇ ਆ ਤੇ ਟੈਸਟ ਨੂੰ ਕਰਾ ਲਾ ਟੈਸਟਾ ਦੇ ਕਰਾ ਲੈਂਦੇ ਉੱਥੋਂ ਵੀ ਕਰਾਈ ਇੱਥੋਂ ਹੀ ਅਸੀਂ ਦਵਾਈ ਉਹਦੇ ਲਈ ਕੱਲੀ ਫਿਰ ਉੱਥੋਂ ਦੀ ਦਵਾਈ ਵੀ ਲੈਣ ਲੱਪਿਆ ਫਿਰ ਉਹ ਦਵਾਈ ਠੀਕ تھی ਵਈਆ ਹੀ ਕੋਈ ਗੱਲ ਬਾਤ ਪਰੇਸ਼ਾਨੀ ਨਹੀਂ ਇਹੋ ਜੀ ਜੇ ਦਿਮਾਗੀ ਤੁਸੀਂ ਆਜਾ ਦਿਮਾਗੀ ਦਾ ਉਹਨੂੰ ਅਜੇ 83 ਸਾਲ ਦਾ ਹੋ ਚੱਲਿਆ ਉਹਨੂੰ ਇਹੋ ਜੀ ਗੱਲ ਹੀ ਨਹੀਂ ਹੋਗੀ ਵੀ ਕੋਈ ਦਿਮਾਗੀ ਉਹਦਾ ਜਿੱਥੇ ਬਹਿ ਜਾਂਦੇ ਉੱਥੇ ਆਉਣ ਕਲਾ ਦਿੰਦਾ ਸੀ 50 ਬੰਦੇ ਇਕੱਠੇ ਕਰ ਲੈਂਦਾ ਸੀ ਇਹ ਕਿਥਾਂ ਦੇ ਭੇਜ ਜਾਂਦਾ ਸੀ ਇੱਥੇ ਮਖੌਲ ਕਰਦਾ ਸੀ ਉਹਨੂੰ ਅਗਲੇ ਬੜੋ ਬੜੀ ਬਾਂਦੇ ਸੀ ਤੂੰ ਬਈ ਮੰਤਰੀ ਬਹਿ ਸਾਡੇ ਕੋਲ ਬਹਿ ਫਿਰ ਉਹਨੇ ਕਿਹਾ ਮਾੜਾ ਨਹੀਂ ਬੋਲਣਾ ਉਹਨੇ ਆਪਦੇ ਕੰਮ ਵਿੱਚ ਜੀ ਰਹਿਣਾ ਵੀਡੀਓ ਪਾ ਲਾ ਕੋਈ ਇਥਾਂ ਕਰ ਲਾ ਉਹਨੇ ਕਿਹਾ ਹੋਰ ਨਹੀਂ ਉਹਨੇ ਕਿਹਾ ਕੰਮ ਵਿੱਚ ਨਹੀਂ ਕਿਹਾ ਮਾੜਾ ਨਹੀਂ ਕਹਿਣਾ ਚੰਗਾ ਕਿਹਾ ਹੋਰ ਨਹੀਂ ਉਹਨੇ ਕੋਈ ਗੱਲਬਾਤ ਕਰਨੀ ਉਹਨੇ ਗਾਦੀ ਵੀਡੀਓ ਪਾਉਣ ਚਲੇ ਜਾਣਾ ਚਾਹੇ ਕਿਹਨਾਂ ਪਹਿਲਾਂ ਮਾੜਾ ਮੂਠਾ ਬਪਾਰਪੂ ਕਰਦੇ ਉਹ ਛਾਲੀ ਗਿਆ ਵੀਡੀਓ ਬੁੜੀਆਂ ਬਨੇ ਹੋ ਗਿਆ ਤੇ ਉਹ ਵੀਡੀਓ ਪਾਉਂਦਾ ਸੀ ਦੀ ਸਰਕਾਰ ਨੂੰ ਉਹਨੇ ਵੇਖੋ ਨਹੀਂ ਚੰਗਾ ਲੱਗਾ ਕੋਈ ਅੰਮ੍ਰਿਤ ਛਾਗ ਲਿਆ ਖਰੀ ਅੰਬਰ ਤੇ ਸਾਨੂੰ ਅੰਬਰ ਤੇ ਦਾ ਗਨਾਹ ਹੋ ਗਿਆ ਜਿਹੜਾ ਉਹਨੇ ਛਾਗ ਲਿਆ ਤੇ ਸਾਨੂੰ ਜੇਲ੍ਹਾਂ ਉਹਨੂੰ ਵੇਖਣੀਆਂ ਪਈਆਂ ਨੇ ਵੀ ਸਾਨੂੰ ਹੁਣ ਗੁਰੂ ਘਰ ਮੱਥਾ ਟੇਕਣਾ ਵੀ ਨਾ ਬੜਾ ਇਹ ਸਰਕਾਰ ਜਿਹੜਾ ਬੜਾ ਭੈੜਾ ਸਮਝੀ ਗੁਰੂ ਘਰ ਮੱਥਾ ਨਾ ਟੇਕਣ ਹੁਣ ਉਥੋਂ ਸਾਬੋਗੀ ਤਾਂ ਨਹੀਂ ਤੋਂ ਮਾਰਚ ਕੱਢ ਕੇ ਲਿਆਉਣਾ ਸੀ ਤੇ ਇੱਥੇ ਅੰਬਰਸਰ ਖਤਮ ਕਰਨਾ ਸੀ ਤੇ ਉਹ ਸਰਕਾਰ ਨੇ ਪਹਿਲਾਂ ਹੀ 5-6 ਬੰਦੇ ਉਹਦੀ ਮਾਂ ਪਿਓ ਨੂੰ ਜੋ ਉਹਦੀ ਮਾਂ ਨੂੰ ਜੋਕਰਾਂ ਦੇ ਚਾਚੇ ਉਹ ਚਾਚਿਆਂ ਨੂੰ ਜੋਕਰੇ 6 ਬੰਦੇ ਚੁੱਕ ਕੇ ਲੈ ਗਏ ਕਿ ਮੈਂ ਥੋੜਾ ਪਿੱਛੇ ਰਹਿ ਗਿਆ ਮੈਂ 10 ਕੁ ਮਿੰਟ ਲਾਂ ਗਿਆ ਨਹੀਂ ਮੈਨੂੰ ਉਹਨਾਂ ਨਾਲ ਚੁੱਕ ਜਣਾ ਨਹੀਂ ਸਰਕਾਰਾਂ ਤੋਂ ਸਾਨੂੰ ਮੱਥਾ ਟੇਕਣ ਤੋਂ ਆ ਮਿਟਾਣੀ ਮੈਂ ਤੁਹਾਡੇ ਕੰਮ ਨਹੀਂ ਆ ਗੁਰਦਾਰੇ ਚ ਜਾਣ ਅਜੇ ਤੋਂ ਨਹੀਂ ਸਰਕਾਰਾਂ ਦਾ ਦਾਈਆਂ ਪਈਆਂ ਨੇ ਅਖਿਆਤ ਜਿਹੜਾ ਭਗਵਾਨ ਤਮਾਣੀ ਕਹਿੰਦਾ ਸਿੱਖਾਂ ਦਾ ਮੁੰਡਾ ਹੈ ਕਿਹੜਾ ਕਿਸੇ ਹੋਰ ਦਾ ਮੁੰਡਾ ਤੇ ਨਾ ਰੇ ਜਿਹੜੇ ਹਿੰਦੂ ਨੇ ਉਹ ਵੀ ਵਿਚਾਰੇ ਮੁਸਲਮਾਨ ਕਹਿੰਦੇ ਉਹ ਵੀ ਜੋ ਉਹ ਵੀ ਚੰਗੇ ਨਹੀਂ ਜਿਹੜੇ ਹਿੰਦੂ ਨੇ ਉਹ ਵੀ ਆਦੇ ਦੀਨ ਦੇ ਪੱਕੇ ਨੇ ਆਪਦੇ ਮਜਬੇ ਚ ਜੋ ਜੇ ਉਹ ਵੀ ਮਹਾਰਾਜ ਨੂੰ ਕੋਈ ਮੰਨਦਾ ਹੈ ਕੋਈ ਆਪਣਾ ਮੰਦਰੇ ਚ ਜਾਂਦਾ ਇਹ ਕੋਈ ਆਦੀ ਮਸਜਿਦ ਚ ਜਾਂਦਾ ਉਹ ਸਾਰੇ ਜਿਵੇਂ ਜਿਵੇਂ ਆਪਦੇ ਧਰਮਾਂ ਦੇ ਪੱਕੇ ਨੇ ਤੇ ਉਵੇਂ ਹੀ ਸਿੱਖ ਵੀ ਹੋਵੇਂ ਪੱਕਾ ਜਿਵੇਂ ਜਿਵੇਂ ਇਹ ਆਪਦੇ ਧਰਮ ਨਾਲ ਆਪਦੇ ਪੱਕੇ ਹੁੰਦੀ ਆਪਦੇ ਧਰਮ ਦੇ ਪੱਕੇ ਨੇ ਮੁਸਲਮਾਨ ਆਪਦੇ ਧਰਮ ਦੇ ਪੱਕੇ ਨੇ ਕੋਈ ਕਿਸੇ ਦਾ ਕਿਸੇ ਦਾ ਨਹੀਂ ਕਿਸੇ ਨਾਲ ਦੁੱਖ ਨਹੀਂ ਇਹ ਜਿਹੜੀ ਦੁਨ ਹੋ ਵੀ ਸਾਡੇ ਭਰਾ ਨੇ ਜਿਹੜੇ ਮੁਸਲਮਾਨ ਨੇ ਉਹ ਵੀ ਸਾਡੇ ਭਰਾ ਨੇ ਜਿਹੜੇ ਮੱਝੀ ਸਿੰਘ ਨੇ ਉਹ ਵੀ ਸਾਡੇ ਭਰਾ ਨੇ ਉਹ ਵੀ ਸਾਡੇ ਘਰਾਂ ਚ ਕੰਮ ਕਰਦੇ ਨੇ ਜਿਹੜੇ ਹਿੰਦੂ ਵੀਰ ਨੇ ਉਹਨਾਂ ਨਹੀਂ ਉਹਨਾਂ ਸ਼ਹਿਰਾਂ 'ਚ ਆੜਥਾਨੇ ਦੁਕਾਨਾਂ ਨੇ ਅਸੀਂ ਉਹਨਾਂ ਕੋਲ ਜਾਣੇ ਆ ਸੌਦੇ ਪਤੇ ਲਿਆਣੇ ਆ ਦੁਕਾਨਾਂ ਜਾਣੇ ਆ ਸਾਡੇ ਆਧਾਰ ਸਾਡਾ ਉਹਨਾਂ ਨਾਲ ਚੱਲਦੇ ਹਿੰਦੂ ਭਰਾਵਾਂ ਨਾਲ ਜੇ ਮੈਂ ਮੁਸਲਮਾਨ ਦੇ ਵੀ ਸਾਡੇ ਭਰਾ ਨੇ ਸਾਡੇ ਨਾਲ ਤਾਂ ਕਿਸੇ ਨਾਲ ਬਿਗੜਾਈ ਨਹੀਂ ਗਾ ਤਿਹੜੇ ਤੱਕ ਆਦਿ ਸਰਕਾਰਾਂ ਹੱਦ ਨਾ ਪਾਈ ਬੈਠੀਆਂ ਨੇ ਕਦੀ ਕੋਸ਼ਿਸ਼ ਕਰਨੀ ਨਹੀਂ ਕਦੀ ਕੋਸ਼ਿਸ਼ ਕਰਦਿਆਂ ਨੇ ਇਹ ਸਰਕਾਰਾਂ ਜਿਹੜੀਆਂ ਇਹ ਹਿੰਦੂ ਮੁਸਲਮਾਨ ਨੂੰ ਇਹ ਲੜਾ ਕੇ ਰਾਜੀ ਨੇ ਜੇ ਇਹ ਆਪਾਂ ਲੜੋਂਗੇ ਤੇ ਰਾਜ ਕਰਨਗੇ ਆ ਜੇ ਨਾ ਲੜੋਂਗੇ ਤੇ ਆ ਇਹਨਾਂ ਨੂੰ ਪੁੱਛਣਾ ਕਿਸੇ ਨਹੀਂਗਾ ਤੁਸੀਂ ਹੁਣ ਅਖੀਰਲੀ ਵਾਲ ਕਦੋਂ ਮਿਲ ਕੇ ਆਏ ਹੋ ਕੀਲੀ ਮਾਂ ਸਾਨੂੰ ਹੁਣ ਤਿੰਨ ਮਹੀਨੇ ਘਰ ਦਾ ਢਾਈ ਤਿੰਨ ਮਹੀਨੇ ਹੋ ਚਲੇ ਮਿਲਿਆ ਨੂੰ ਮਿਲਣ ਦਿੰਦੇ ਉੱਥੇ ਮੈਂ ਇਹਨਾਂ ਦਿੰਦੇ ਨਹੀਂ ਐਥੇ ਐਵੇਂ ਭਾਈ ਦੀ ਏ ਐਵੇਂ ਪਾ ਕੇ ਦੀਤੀ ਨੂੰ ਉਹ ਡਿਮਰੂ ਗਾਜੇਲ ਚਲੀ ਜਾਂਦੀ ਉਹ ਫਿਰ ਡਿਮਰੂ ਗਾਜੇਲ ਵਾਲੀ ਐਥੇ ਦੀਤੀ ਨੂੰ ਕਰਕੇ ਵਾਰਦਾ ਕਰ ਲਈ ਜਿਵੇਂ ਪਤਾ ਜਿਵੇਂ ਮੁੰਨਾ ਕਰਨੀ ਸੀ ਜਿਵੇਂ ਜਦੋਂ ਤੁਸੀਂ ਮਿਲ ਕੇ ਆਏ ਹੋ ਜੇ ਨੂੰ ਮਿਲ ਕੇ ਆਉਂਦੇ ਠੀਕ ਕੋਈ ਗੱਲ ਬਾਤ ਹੀ ਨਹੀਂ ਹਸੀ ਮੈਂ ਘੰਟਾ ਤਿੰਨ ਘੰਟੇ ਢਾਈ ਤਿੰਨ ਘੰਟੇ ਨਹੀਂ ਬੈਠਿਆ ਜਿਵੇਂ ਮੈਂ ਤੇ ਬੈਠੇ ਇਤਨਾ ਮੁਲਾਕਾਤ ਹੁੰਦੀ ਅੰਦਰ ਜਾ ਕੇ ਕਿ ਬਾਹਰ ਹੁੰਦੀ ਹੈ ਅੰਦਰ ਜਾ ਕੇ ਮੁਲਾ ਆਸ ਇਹਨ ਜਾਂ ਪਾਣੀ ਅੱਗੇ ਪਿਆ ਦਿੰਦੇ ਜਦੋਂ ਦੇ ਕੈਮਰੇ ਕੋਲ ਲੈ ਉਦੋਂ ਪਿੱਛੇ ਪਾਣੀ ਦਾ ਉਹ ਥੋੜੀ ਰੋਤ ਉਹਦੇ ਚਾਹ ਪਾਣੀ ਦਾ ਉਹ ਬੱਗੇ ਹਨ ਵਿਚਾਰੇ ਪੁੱਛੜੀ ਪਿਆ ਦਿੰਦੇ ਸੀ ਉੱਥੋਂ ਦੇ ਜਿਹੜਾ ਪ੍ਰਾਸ ਨੇ ਉਹ ਹੀ ਪਿਆ ਦਿੰਦੇ ਸੀ ਪਾਣੀ ਪੂਣੀ ਵਿਚਾਰੇ ਪਿਆ ਦਿੰਦੇ ਸਾਰਾ ਕੁਝ ਘੱਟ ਲੈਂਦੇ ਬਹੁਤ سارے ਬਚੰਗੇ ਬੰਦੇ ਨੇ ਕਿਉਂ ਮਾਰੀ ਅੱਖੀ ਜਿਹ ਚੰਗੀ ਜੀ ਉਹਨਾਂ ਚੰਗੀ ਅੱਖ ਨਾਲ ਚਾਹੀਦੀ ਉਹ ਕਿਉਂ ਅਸੀਂ ਮਾਰੀ ਅੱਖੀਏ ਉਹ ਬਹੁਤ ਚੰਗੇ ਬੰਦੇ ਨੇ ਸਾਨੂੰ ਤਾਂ ਜਿੰਨਾ ਆ ਪਿੱਛੇ ਨਾਲ ਥੋੜੀ ਪਰੇਸ਼ਾਨੀ ਹਮ ਆਏ ਕਰਦੇ ਸੀ ਜਦੋਂ ਆ ਕੈਂਬਲਿਆ ਕੁਰੇਂਦਾ ਪਰ ਪਿਆ ਉਹ ਜਿਹੜਾ ਨਜਾਇਜ਼ ਨਾ ਬੰਦਾ ਉਹ ਵੀ ਵਿਚਾਰਾ ਜਿਹੜਾ ਜੇਰ ਸੁਬੇ ਦਿਨ ਤਹੀ ਉਹਨੂੰ ਵੀ ਜਾਣ ਕੇ ਨਾ ਜਿਹੜੇ ਉਸੇ ਜੇਰ ਚ ਰੱਖ ਛੱਡਿਆ ਪਦੇ ਹੁੰਦੇ ਜਿਹੜਾ ਛੁੱਟ ਗਿਆ ਕਿ ਨਹੀਂ ਛੁੱਟ ਗਿਆ ਹੁੰਦਾ ਉਹਦੇ ਬਾਰੇ ਨਹੀਂ ਸਾਨੂੰ ਪਤਾ ਉਹ ਵੀ ਨਾ ਤਾਂ ਕਹੀ ਨਾ ਇਹਨਾਂ ਕੀਤਾ ਸਰਕਾਰ ਆਪੇ ਲਵਾ ਲੈਂਦੀ ਤੇ ਆਪੇ ਆ ਕੇ ਲਵਾ ਲੈਂਦੀ ਹੁੰਦੀ ਹੈ ਸਰਕਾਰ ਦੇ ਥੱਲੇ ਬੰਦੇ ਉਹਨੂੰ ਜਿਹੜਾ ਕੰਮ ਆਪਾਂ ਨਾ ਆਖ ਨੇ ਉਹ ਹੀ ਹੁੰਨੇ ਹੁਣ ਜਿਹੜਾ ਹੈ ਇਹ ਇਹ ਨਸੇ ਲਾਈਏ ਇਹ ਸਾਰਿਆਂ ਦੇ ਨੇ ਇਹ ਭਗਵੰਤ ਮਾਨ ਨੇ ਇਹ ਡੀਸੀ ਨੂੰ ਅੰਮ੍ਰਿਤਸਰਾਂ ਨੇ ਮਾਖੇ ਅੰਮ੍ਰਿਤਸਰਾਂ ਡੀਸੀ ਨੂੰ ਆਦਦੇ ਉਸੇ ਵੇਲੇ ਟੁੱਟ ਜਾਂਦੀ 1 ਮਿੰਟ ਨਹੀਂ ਲੱਗਦਾ ਉਹਨੇ ਇੱਕ ਆਖਰ ਲਿਖ ਜਾਨਾ ਵੀ ਟੁੱਟ ਜਾਂਦੀ ਉਸੇ ਵੇਲੇ ਇਹ ਲਵਾਈ ਵੀ ਇਹਨੇ ਆ ਭਗਵੰਤ ਮਾਨ ਨੇ ਉਦਲੀ ਸਰਕਾਰ ਨੇ ਲਵਾਈਏ ਸੀ ਭਗਵੰਤ ਮਾਨ ਨੇ ਲਵਾਈਏ ਇਹ ਹੁਣ ਵੀ ਸਾਨੂੰ ਆਦੇ ਨੇ ਇਹ ਡੀਸੀ ਨੇ ਤੋੜ ਨਹੀਂ ਕਦੋਂ ਮੱਜੀ ਤੋੜਦੇ ਪਰ ਆਖਣਾ ਹੁੰਦਾ ਪੈਣਾ ਜਿਵੇਂ ਉਹਨੇ ਇੱਕ ਆਪਾਂ ਸੀਰੀ ਰੱਖਿਆ ਤੇ ਉਹਨੂੰ ਜੇ ਆਪਾਂ ਆਖਾਂਗੇ ਉਹ ਮੂੰਹਾਂ ਬੰਨਿਆ ਜੋਨੇ ਬੰਨਣਾ ਜੇ ਮੂੰਹ ਆਖੇ ਛੱਡਣਾ ਛੱਲੀ ਜੇ ਉਹਨੇ ਆਖੇ ਨਹੀਂ ਛੱਡਣਾ ਨਹੀਂ ਚੱਲੂ ਉਹ ਆਪਣੇ ਆਖੇ ਤੇ ਸੀਰੀ ਨੇ ਕੰਮ ਕਰਨਾ ਇਹ ਫਿਰ ਸਰਕਾਰਾਂ ਦਾ ਹੈ ਜੇ ਸਰਕਾਰ ਆਖ ਦੇਗੀ ਡੀਸੀ ਨੂੰ ਇਹ ਭਗੌਂਦ ਮਾਨ ਰੱਖ ਦੇਗਾ ਵੀ ਆਪਾਂ ਖਾਰਜ ਕਰਦੀਏ ਤੋ ਖਾਰਜ ਹੋ ਜਣੀ ਜੇ ਉਹਨੇ ਆਖੇ ਨਹੀਂ ਇਹਨਾ ਪਤੂਰ ਨਹੀਂ ਗਾਉਂਦਾ ਨਹੀਂ ਲਾਦੇ ਨਹੀਂ ਲੱਗੀ ਜਣੀ ਉਹਨੇ ਸਾਲ ਪਹਿਲਾਂ ਨੇ ਪਹਿਲਾ ਸਾਲ ਇਹਨਾ ਇੱਕ ਪੀਲ ਅਸੀਂ ਇਹ ਕਰਨੇ ਆ ਸਰਕਾਰ ਨੂੰ ਅਸੀਂ ਦਾ ਵੱਧ ਵੱਧ ਪੀਲ ਕਰਨੇ ਆ ਵੀ ਵਾਦਵਾ ਪਹਿਲਾਂ ਤਾਂ ਸਾਨੂੰ ਆ ਜਿਹੜਾ ਅੱਜ ਸਾਨੂੰ ਇਹ ਨਾ ਭਰਮ ਪਾ ਦਿੱਤਾ ਵੀ ਹੁੰਦਾ ਪੇਲ ਖਰਾਬ ਤੁਸੀਂ ਆਖਿਆ ਵੀ ਤੇ ਮਾ ਕੀ ਹਾਲਤ ਹੁੰਦੀ ਚ ਫਰਕੇ ਅਸੀਂ ਜਿਹਨੇ ਮਾਰਾਈ ਨਹੀਂ ਇਹੋ ਜੇ ਕੰਮ ਕਰੇ ਸੱਚੇ ਪਾਤਸ਼ਾਹ ਹੀ ਗੁਰੂ ਰਾਮਦਾਸ ਹਨ ਮੰਨਣੇ ਗੁਰੂ ਪਾਤਸ਼ਾਹ ਨੂੰ ਇਹੋ ਜੇ ਕੰਮ ਹੋਣਾ ਹੀ ਨਹੀਂਗਾ ਸਾਨੂੰ ਪਤਾ ਨਹੀਂ ਹੋਣਾ ਗੁਰੂ ਸਾਡੇ ਨਾਲ ਹੀ ਸਾਡਾ ਪਰਮਾਤਮਾ ਸਾਡਾ ਪੁਰਸ਼ਾ ਉਹਦੇ ਗੁਰੂ ਸਾਡੇ ਤੇ ਸਾਡਾ ਗੁਰੂ ਬਹੁਤ ਤਗੜਾ ਹੈ ਜਿੰਨਾ ਇਹ ਸਾਡੇ ਗੁਰੂ ਦੇ ਪਰੋਸੇ ਨਾ ਹਨ ਕਿਹੇ ਬੰਦੇ ਤੇ ਨਹੀਂ ਪਰੋਸੇ ਹਨ ਬੰਦੇ ਤੇ ਨਹੀਂ ਪਰੋਸੇ ਤੇ 1 ਕਰੋੜਾ ਰੁਪਏ ਪਏ ਉਹਨਿਕਦਾ ਸਾਡਾ ਗੁਰੂ ਆਤਮ ਗੁਰੂ ਤੇ ਪਰੋਸਾ ਹੈ ਕਰੋੜਾ ਰੁਪਈਆ ਤੇ ਸਾਨੂੰ ਪਰੋਸਾ ਨਹੀਂ ਹੁੰਦਾ ਤੇ ਇਹ ਮੈਂ ਸਰਕਾਰ ਨੂੰ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਜੇਰੇ ਜੇਲ੍ਹ ਸੁਬਹ ਨੂੰ ਅੰਤੇ ਜੇ ਜੇਲ੍ਹ ਜਿਹੜੀ ਸ਼ਾਮ ਦੀ ਸਾਨੂੰ ਉਹਦੇ ਚੋਂ ਪੁੱਛ ਕੇ ਸਾਨੂੰ ਸਿੱਧੀ ਹੁੰਦੇ ਸਾਡੇ ਮੁੰਡੇ ਨਾਲ ਗੱਲ ਕਰਾਈ ਜਾਵੇ ਵੀ ਸਾਨੂੰ ਪਤਾ ਲੱਗ ਸਕੇ ਵੀ ਸਾਡਾ ਮੁੰਡਾ ਕਿਹੜੀ ਹਾਲਤੇ ਚ ਚੰਗੀ ਚ ਕਿ ਮਾੜੀ ਜੇ ਹਨ ਉਹ ਆਪੇ ਉਹਨੇ ਜਦੋਂ ਗੱਲ ਦੱਸੀ ਹਮ ਆਪੇ ਪਤਾ ਲੱਗ ਜਾਣਾ ਉਹ ਚੰਗੀ ਚ ਕਿ ਮਾੜੀ ਚ ਫਿਰ ਸਰਕਾਰਾਂ ਨੂੰ ਇਹ ਗੱਲ ਹੀ ਇਹ ਦੁਬਾਰਾ ਵਾਰ ਆਣੇ ਆ ਅੱਬਾ ਕਿ ਉਹਨਾਂ ਨੂੰ ਛੱਡਣਾ ਚਾਹੀਦਾ ਹੈ ਤਰੰਤ ਹੀ ਛੱਡਣਾ ਚਾਹੀਦਾ ਕੋਈ ਗੁਨਾਹ ਨਹੀਂ ਹੈ ਕਾ ਜੇ ਗੁਨਾਹ ਤੇ ਲੋਕਾਂ ਦੇ ਜੱਗ ਜाहिर ਕਰਨ ਤੇ ਨਹੀਂ ਗਿਣਾ ਦੇ ਉਹਨਾਂ ਨੂੰ ਆਈਦੇ ਅੱਬ ਤਾਂ ਛੱਡਣ ਨਹੀਂ ਦਾ ਇੱਧਰ ਜੇ ਕਿ ਇਹ ਜਮਰਜੀ ਲੈ ਉਹ ਨਹੀਂ ਇਹ ਨਹੀਂ ਆਦੇ ਹੁਣੇ ਜਾਂਦੇ ਛੱਡ ਦੇ ਉਹਨਾਂ ਰਸਤੇ ਲਾ ਦਿਓ ਅਸੀਂ ਇੰਨੇ ਇੱਧਰ ਕਿਹੜੀ ਮਰਜੀ ਜੇ ਲੈਣ ਸਾਨੂੰ ਤਾਂ ਸੌਖਾ ਹੈ ਮਿਲਣਾ ਬਈ ਇੱਥੇ ਜਾ ਕੇ ਮੇਲਾਵਾ ਕਰਾਂਗੇ ਜੇ ਜਦੋਂ ਥਗਾ ਨੇ ਛੱਡਣਾਂ ਦੀ ਮਰਜ਼ੀ ਨਾਲ ਛੱਡ ਦੇਵੇ ਤੇ ਅਸੀਂ ਤਾਂ ਇਹ ਮੈਂ ਵੀ ਕਰਨਾ ਤੁਹਾਡੇ ਵਾਰਾਂ ਹੀ ਬਈ ਇੱਕ ਦਾ ਇੱਧਰ ਲੈ ਹੁਣ ਛੇਤੀ ਦੇ ਛੇਤੀ ਤੇ ਏਕੇ ਉਹ ਜਿਹੜਾ ਸਾਨੂੰ ਇਹ ਜਿਹੜਾ ਆਪਣੇ ਇਹਦੇ ਮੋਬਾਈਲ ਤੇ ਸਾਨੂੰ ਗੋੰਦੇ ਨਾਲ ਅੱਜ ਅੱਜ ਇਹ ਗੱਲ ਜਰੂਰ ਕਰਾਈ ਜਾਵੇ ਅਸੀਂ ਤੁਹਾਡੇ ਲਈ ਆ ਗੱਲ ਨੂੰ ਸਰਕਾਰ ਦੇ ਉਧਰ ਲੈ ਨੂੰ ਆਨੇ ਆ ਸਾੰਦੀ ਨੂੰ ਵੀ ਸਾਨੂੰ ਗੱਲ ਕਰਾਈ ਜਾਏ ਇਧਰਲੇ ਭਗਵੰਦਾ ਮਾਨ ਨੂੰ ਵੀ ਆਨੇ ਆ ਤੂੰ ਨਵਾ ਕੇ ਸਾਡੀ ਗੱਲ ਕਰਵਾ ਤੇ ਸਾਡੇ ਮੁੰਡੇ ਦਾ ਤੂੰ ਪਤਾ ਲੈ ਕੇ ਦੱਸ ਵੀ ਸਾਡੇ ਮੁੰਡਾ ਕਿਹਦੀ ਹਾਲਤ ਚ ਫੋਨ ਆਇਆ ਤੂੰ ਕਿਸੇ ਦਾ ਕੋਈ ਸੁਖ ਸੁਨੇ ਆਇਆ ਨਹੀਂ ਕੋਈ ਨਿਸ਼ਾਨ ਪਤਾ ਲੱਗਦਾ ਕੋਈ ਨਹੀਂ ਮਾਤਾ ਪਿਤਾ ਦਾ ਮਾਤਾ ਪਿਤਾ ਦੰਗਾਈ ਨੂੰ ਆਉਂਦੇ ਠੀਕ ਹੈ ਚੱਲ ਜੀ ਕਹਾਂ ਸਾਨੂੰ ਕੋਈ ਪਤਾ ਸਰ ਨਹੀਂ ਕੀ ਉਹ ਤੁਹਾਡੇ ਆਏ ਸਨ ਪਤਾ ਲੱਗਾ ਨਹੀਂ ਸਾਨੂੰ ਕੋਈ ਪਤਾ ਨਹੀਂ ਸੀ ਕੋਈ ਤੋਂ ਕਿਸੇ ਦਾ ਫੋਨ ਨਹੀਂ ਨਾ ਨਾ ਕੋਈ ਕਿਸੇ ਦਾ ਨਹੀਂ ਮੈਂ ਕਿਸੇ ਦਾ ਵੀ ਨਹੀਂ ਆਇਆ ਫੋਨ ਤੇ ਕੋਈ ਗੱਲਬਾਤ ਉਹਦੇ ਕੋਈ ਉੱਥੇ ਕਿਸੇ ਨਾਲ ਵੀ ਨਹੀਂ ਨਾ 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 ਅਜੇ ਤੱਕ ਨਹੀਂ ਹੋਈ ਸਾਡੀ ਕੋਈ ਗੱਲਬਾਤ ਪਈ ਮੈਂ ਅਜੇ ਤੱਕ ਨਹੀਂ ਹੋਈ ਕੋਈ ਇਹ ਜੰਗਰੀ ਵੀ ਕੀ ਦਿਮਾਗੀ ਬਿਮਾਰੀ ਦੇ ਚਲਦੇ ਨੂੰ ਲੈ ਕੇ ਗਏ ਹੈ ਮੇਰੇ ਨੂੰ ਨਹੀਂ ਸਾਨੂੰ ਤੇ ਦਿਮਾਗੀ ਦਾ ਤੇ ਨਹੀਂ ਸਾਨੂੰ ਕੋਈ ਵੀ ਉਹ ਜਹਾਗਾ ਵੀ ਉਹ ਨਹੀਂ ਹੈ ਹੀ ਨਹੀਂ ਸੇਵੋ ਜੀ ਚਲ ਕੇ ਅੱਗੇ ਖੂਨ ਦਾ ਸੰਗਨ ਆਏ ਇਸ ਤੱਕ ਤੇ ਖੂਨ ਖਾਂਦਾ ਹੋਵੇਗਾ ਵੀ ਮਨ ਦੇ ਹੁਣ ਪਤਾ ਨਹੀਂ ਸਾਨੂੰ ਪਿਆ ਕੀ ਉਹਨੂੰ ਹੈ ਹੈ ਕੀ ਨਹੀਂ ਹੈ ਵੀ ਸਾਲ ਨਾਲ ਕੋ ਫੋਨ ਤੇ ਗੱਲ ਹੁੰਦੀ ਫੇਰੀ ਸਾਨੂੰ ਪਤਾ ਲੱਗਣਾ ਸੀਗਾ ਜੇ ਫੋਨ ਤੇ ਘਰੋਂ ਦੇ ਵੀ ਤੁਹਾਡੇ ਬੱਚੇ ਨੂੰ ਆ ਗੱਲਿਆ ਤੇ ਫੇ ਅਸੀਂ ਚਲ ਛਣ ਪਤਾ ਲੱਗ ਜਾਂਦਾ ਹੁਣ ਤਾਂ ਅਸੀਂ ਤੜਫਣਾ ਹੀ ਆ ਵੀ ਜੇ ਮਤਲਬ ਜਾਂਦੇ ਨਹੀਂ ਕਿ ਜਾ ਕੇ ਮਿਲਦੇ ਨਹੀਂ ਕਿ ਉਹਨਾਂ ਦੇ ਤਰਫ ਹੀ ਜਾਣਾਗੇ ਵੀ ਤਲਕ ਇਹ ਗੱਲ ਹੋਈ ਥੱਡੀ ਪਹਿਲਾਂ ਟਾਈਚ ਨਹੀਂ ਨਾ ਉਹ ਉਹਨਾਂ ਹੋਈ ਸ਼ੁਰੂ ਗਾ ਚਲੀ ਹੋਈ ਸੀ ਉਹ ਵੀ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਬੰਦੇ ਨੇ ਰੱਖੇ ਹੁੰਦੇ ਕੋਈ ਕਰਾਉਂਦੇ ਸੀ ਕਿ ਅੱਬਦਾ ਦਾ ਕੰਮ ਤਾਂ ਗੱਲ ਹੈ ਕੋਈ ਮਿਲਿਆ ਕਦੇ ਤੁਸੀਂ ਨਾ ਨਾ ਨਹੀਂ ਮੈਂ ਤਾਂ ਸੋਲਾ ਸਾਲਾ ਮੈਨੂੰ ਜਿਹਾ ਲੈ ਮੈਂ ਨਹੀਂ ਤੇ ਵੀ ਬਠ ਜਾਏ ਨਹੀਂ ਜਾਣਾ ਮੈਂ ਮੈਂ ਹਾਰ ਦੇ ਮਰੀਦ ਹ ਸ਼ੂਗਰ ਦੇ ਮਰੀਦ ਮੈਂ ਤਾਂ ਦਵਾਈ ਖਾਤਰ ਘਰੇ ਜੋ ਪਾਣੀ ਲਗਲਾ ਪੀ ਪਾਣੀ ਪੀ ਸ਼ਕਦੀ ਸੀ ਤੇ ਹੁਣ ਵੀ ਇਹ ਲਾ ਜਾਣਾ ਸੀ ਤੇ ਮੈਂ ਅਸ਼ਰਫਾ ਜੀ ਮੈਂ ਕੱਲੀ ਘਰੇ ਰਹਿਣਾ ਕਰ ਐਡੀ ਰੋਟੀ ਪਿੱਛੇ ਮਾਦੀ ਗੁਰਮਣੀ ਨੇ ਬਾਈ ਹੈ ਤੇ ਚਲ ਮੈਨੂੰ ਰੋਟੀ ਫੁਰਕੀ ਲਾ ਦੇਗੀ ਤੀ ਤੇ ਹੋਰ ਕਿਸ ਤਰ੍ਹਾਂ ਚਿੰਤਾ ਰਹਿੰਦੀ ਇਹ ਤੁਮਹਾਨੂੰ ਚਿੰਤਾ ਨਾ ਬੋਧ ਰਹਿੰਦੀ ਆ ਕਿੰਤਾ ਨਾ ਰਹਿੰਦੀ ਨੇ ਕਿ ਮਰੇ ਤੇ ਕੋਈ ਬਿਮਾਰੀ ਨਾ ਖਾ ਜਾ ਕੋਈ ਚਿੰਤਾ ਨਾ ਖਾ ਲੈਣਾ ਵੀ ਚਾਹ ਸੰਨੂ ਅਸੀਂ ਤੇ ਹੋ ਆਨੇ ਸਾਡੇ ਫੋਨ ਤੇ ਗੱਲ ਕਰਾ ਦੇ ਸ਼ਰਮਾ ਤੇ ਕਰ ਅਸ਼ੀਤਾਨੇ ਫੇਰ ਵੀ ਹੋਣਾ ਚਾਹ ਗੜ ਗਿਆ ਸਾਡੇ ਤੇ ਫੋਨ ਤੇ ਸ਼ਰਮਾ ਤੇ ਕਰ ਮੇਰੀ ਗੱਲ ਕਰਾ ਦੇ ਮੈਨੂੰ ਫੇਰ ਸ਼ਾਂਤੀ ਆਵੇਗੀ ਕੀ ਅਪੀਲ ਕੀ ਅਪੀਲ ਇਹ ਹੋਈ ਆ ਪੀ ਗੱਲ ਕਰਾਈ ਜਾਵੇ ਤੇ ਸਾਨੂੰ ਵੀ ਮਿਲਾਇਆ ਜਾਵੇ ਤੇ ਦੂਜੀ ਗੱਲ ਇੱਧਰ ਅੱਬਾ ਤੇ ਇੱਧਰ ਲਾਇਆ ਹੁਣ ਤੇ ਮੈਨੂੰ ਤੇ ਵੀ ਜੇ ਉਹਨਾਂ ਦਾ ਤੇ ਕੋਈ ਹੈ ਤਾਂ ਸਾਨੂੰ ਖੁੱਲ ਕੇ ਮਿਲ ਤੇ ਦੇ ਨੀ ਪਛਾਨੋ ਕੀ ਇੱਧਰ ਲਿਆ ਕੇ ਮਿਲਾ ਦੇਣਾ ਅਸੀਂ ਰੋਜ਼ ਦਿਹਾੜੀ ਪੰਡਾ ਨਾ ਪਾਇਆ ਕਿੱਥੋਂ ਪਰਗੇ ਕਿੱਥੋਂ ਅਸੀਂ ਗਰੀਬ ਘਰ ਤੇ ਅਸੀਂ ਜੋ ਕਿ ਲੱਤਾਂ ਦੇ ਮਾਲਕ ਅਸੀਂ ਕਿੱਥੋਂ ਜਾ ਜਾ ਕੇ ਇਹਨਾਂ ਦਾ ਹਾਲ ਆਈਏ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ